ਲੈ ਭਗਤਣੀ, ਫੈਂਟੀ ਵਾਲੀ ਗੇਮ ਹਾਜ਼ਰ ਆ।
ਹਾਂਜੀ। ਓਕੇ ਜੀ।
ਆਹ ਸਾਡੇ ਹੱਥ 'ਚ ਦੋ ਖਿਡੌਣੇ। ਠੀਕ ਆ, ਇਹਨਾਂ ਨੂੰ ਹੋਲਡ ਕਰਨੇ ਆਪਾਂ ਇਦਾਂ, ਇੱਕ ਇਹਨਾਂ ਚੋਂ ਛੱਡਣਾ, ਰਿਲੀਜ਼ ਕਰਨਾ।
ਠੀਕ ਹੈ ਜੀ, ਹਾਂਜੀ। ਹੂੰ। ਠੀਕ ਹੈ, ਹਾਂ।
ਠੀਕ ਆ, ਇੱਕ ਹੱਥ ਨਾਲ ਤੂੰ ਉਹਨੂੰ ਕੈਚ ਕਰਨਾ, ਲਾਈਕ ਜਿੱਦਾਂ ਇਦਾਂ, ਤੇ ਤੂੰ ਉਹਨੂੰ ਕੈਚ ਕਰਨਾ।
ਓਕੇ, ਹਾਂ। ਮੈਂ ਇਹਨੂੰ ਕੈਚ ਕਰਨ।
ਜੇ ਕੈਚ ਹੋ ਗਿਆ ਤੇ ਵਾਰੀ ਤੇਰੀ, ਫਿਰ ਮੈਂ ਹਨਾ।
ਹੂੰ। ਨਾ।
ਜੇ ਕੈਚ ਨਹੀਂ ਹੋਇਆ ਫਿਰ ਆ ਫੈਂਟੀ ਪਊਗੀ, ਸਮਝ ਗਈ ਨਾ?
ਹੂੰ। ਓ ਪਹਿਲਾਂ ਮੈਂ ਵਾਰੀ ਮੇਰੀ ਫਿਰ।
ਤੂੰ ਕਰਨਾ, ਚੱਲ
ਹਾਂ, ਪਹਿਲਾਂ ਵਾਰੀ ਮੇਰੀ। ਮਤਲਬ ਮੈਂ ਇੱਧਰ ਤੁਹਾਡੇ ਕੋਲ ਨਹੀਂ ਕੈਚ ਹੋਇਆ, ਤੁਹਾਡੇ ਫੈਂਟੀ।
ਫੈਂਟੀ। ਹਾਂ ਲੈ ਮੈਂ ਕਰ ਲੈਣਾ, ਚੱਲ
ਲਿਆਓ। ਮੈਂ ਸ਼ੁਭ ਮਹੂਰਤ। ਇੱਕ ਹੱਥ ਦੂਜੇ ਹੱਥ ਲਾਇਆ ਤਾਂ ਵੀ ਫੈਂਟੀ।
ਇੱਕ ਹੱਥ ਹੀ ਆ, ਚੱਲ
ਹਾਂ, ਉਹ ਫੈਂਟੀ ਦੂਜੇ ਹੱਥ ਨਾਲ ਵੀ ਫੈਂਟੀ। ਇੱਥੇ ਹੌਲੀ ਮਾਰਾਂਗੀ।
ਮੈਂ ਹੌਲੀ ਮਾਰੀ, ਵਾਰੀ ਮੇਰੀ ਵੀ ਆਣੀ।
ਪਹਿਲਾਂ ਇੱਧਰ ਹੱਥ ਮਿਲਾਓ, ਇੱਧਰ ਨੂੰ ਮਾੜੇ ਜਿਹੇ ਬੱਖੀ ਇੱਧਰ।
ਹਾਂ,
ਆਏ ਆਏ, ਯੈਸ, ਮਜ਼ਾ ਆ ਗਿਆ, ਮਜ਼ਾ।
ਆ ਨੁੱਕਰ ਇਹਦੀ ਲੱਗਦੀ ਆ ਤੇ ਤੈਨੂੰ ਮੈਂ। ਚੱਲ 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 ਚੱਲ, ਹੁਣ ਗਈ ਤੂੰ।
ਨੁੱਕਰ ਨੂੰ ਛੱਡ ਦੋ ਤੁਸੀਂ, ਫੈਂਟੀ ਖਾਓ ਬਸ। ਇੱਧਰ ਦੇਖਿਓ, ਇੱਕ ਹੱਥ ਦੂਸਰਾ ਹੱਥ ਜੇ ਆਇਆ ਸਾਹਮਣੇ ਫੇਰ ਦੇਖ ਲਿਓ। ਇੱਥੇ ਆ।